ਅੱਜ ਪਿੰਡ ਗਹਿਰੀ ਮੰਡੀ ਵਿਖੇ ਜਿੱਥੇ ਟਿਊਬਵੈੱਲ ਲੋਕਾਂ ਨੂੰ ਸਾਫ਼ ਸੁਥਰਾ ਪੀਣ ਪਾਣੀ ਦੇਣ ਦੀਆਂ ਆਪਾਂ ਗੱਲਾਂ ਕਰਦੇ ਹਾਂ, ਤੇ ਉਹਦੇ ਵਿੱਚ ਮੈਂ ਇਹ ਗੱਲਬਾਤ ਕਰ ਰਿਹਾ ਕਿ ਆਹ ਟਿਊਬਵੈੱਲ ਦੇ ਗਰਾਊਂਡ ਦੇ ਵਿੱਚ ਅੰਦਰ ਜਿੱਥੇ ਟਾਂਚੀ ਵਾਲਾ ਹਿੱਸਾ ਹੈ ਸਾਰੇ ਹੀ, ਤੇ ਇਸ ਟਾਂਚੀ ਵਾਲੇ ਹਿੱਸੇ ਦੇ ਵਿੱਚ ਅਜੇ ਤੱਕ ਪਾਣੀ ਬਹੁਤ ਭਾਰੀ ਖੜ੍ਹਾ ਤੇ ਜਿੱਦਾਂ ਬਾਰਿਸ਼ ਹੋਈ ਇਹਦੇ ਪੂਰਾ ਭਰ ਗਿਆ ਹੋਵੇਗਾ ਕੱਲ੍ਹ। ਇਹਦੇ ਵਿੱਚ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਇਸ ਨਾਲੇ ਦੀ, ਜੋ ਰੋਡ ਦੇ ਉੱਤੇ ਨਾਲਾ ਆ, ਉਹ ਪਾਰ-ਵਾਰ ਜਾਂਦਾ ਸੀ, ਜਿਹੜੀ ਕਿ ਉਹਦੀ ਨਿਕਾਸੀ ਨਹੀਂ ਕਰਵਾਈ ਅਜੇ ਤੱਕ। ਪਿੰਡ ਦੀਆਂ ਪੰਚਾਇਤਾਂ ਵੀ ਰਹੀਆਂ, ਕਿਸੇ ਨੇ ਇਹ ਨਾਲੇ ਦੀ ਸਾਫ਼ ਸਫਾਈ ਜਿਹੜੀ ਆ ਟਾਂਚੀ ਦੇ ਨਾਲ ਨਾਲ ਜਿਹੜਾ ਨਾਲਾ ਆਉਂਦਾ ਉਹਦੀ ਕਰਾਉਣੀ ਹੋਈ, ਤੇ ਪਾਰ ਵਾਸਤੇ ਪਾਣੀ ਪਾਰ ਦੇ ਨਾਲੇ 'ਚ ਜਾਂਦਾ ਆ, ਜਿਹੜਾ ਉਹ ਰੁਕਿਆ ਪਿਆ ਤੇ ਸਾਰਾ ਗੰਦਾ ਪਾਣੀ ਅੰਦਰ ਦਾਖਲ ਹੁੰਦਾ। ਆਹ ਸਾਰੀ ਸਥਿਤੀ ਹੈਗੀ ਤੇ ਪੂਰਾ ਪਾਣੀ ਛੱਪੜ ਲੱਗਾ ਹੋਇਆ ਤੇ ਗੰਦਾ ਪਾਣੀ ਇੱਥੇ ਹੋਣ ਕਰਕੇ ਤੇ ਭਾਰੀ ਬਿਮਾਰੀਆਂ ਫੈਲਣ ਦਾ ਡਰ ਵੀ ਜਿਹੜਾ ਇਹ ਬਣਿਆ ਹੋਇਆ, ਤੇ ਲੋਕਾਂ ਨੂੰ ਇਹ ਜਿਹੜਾ ਪਾਣੀ ਆ ਉਹ ਗੰਦਾ ਪਾਣੀ ਪੀਣ ਲਈ ਜਾਵੇਗਾ, ਕਿਉਂਕਿ ਬੋਰ ਦੇ ਵਿੱਚ ਮਿਕਸ ਹੋਇਆ ਹੋਣਾ, ਉਹਦਾ ਅਸਰ ਤੇ ਰਹਿਣਾ ਹੀ ਆ। ਸੋ ਇਸ ਤਰ੍ਹਾਂ ਕਰਕੇ ਪੂਰਾ ਛੱਪੜ ਭਰਿਆ ਪਾਣੀ ਤੇ ਟਿਊਬਵੈੱਲ ਦਾ ਵੀ ਇਹ ਸਮੇਂ ਦੀਆਂ ਸਰਕਾਰਾਂ ਨੇ ਇਹਨੂੰ ਨਿਗੌਰਿਆ ਤੇ ਜਿਹੜਾ ਬੜਾ ਨੀਵਾਂ ਏ। ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਸਪੈਸ਼ਲ ਫੰਡ ਦੇ ਕੇ ਇਹਦਾ ਖਿਆਲ ਕੀਤਾ ਜਾਵੇ ਤੇ ਬੋਰ ਦੇ ਆਲੇ ਦੁਆਲੇ ਜਾਂ ਜਿਹੜੀ ਆ ਉਹ ਕੋਈ ਚਾਰ ਦੀਵਾਰੀ ਕੀਤੀ ਜਾਣੀ ਚਾਹੀਦੀ ਤੇ ਉਹਦੇ ਵਿੱਚ ਓਨਾ ਕੁ ਬਚਾਅ ਰੱਖਣਾ ਚਾਹੀਦਾ ਜਿੰਨਾ ਕਿ ਉਹਦੇ ਤੇ ਲਾਗੇ ਪਾਣੀ ਨਾ ਜਾਵੇ। ਸੋ ਇਹ ਹੈਗੀ ਸਾਰੀ ਸਥਿਤੀ। ਇਹ ਹੈਗਾ ਟਿਊਬਵੈੱਲ ਜਿੱਥੋਂ ਪਾਣੀ ਸਪਲਾਈ ਮੁਹੱਈਆ ਹੁੰਦਾ ਤੇ ਪਿੰਡ ਗਹਿਰੀ ਮੰਡੀ ਦਾ ਇਹ ਵਾਟਰ ਸਪਲਾਈ ਪੰਪ ਆ। ਠੀਕ ਹੈ ਜੀ, ਟਾਂਚੀ ਵਿੱਚ ਪਾਣੀ ਜਾਂਦਾ ਤੇ ਇਹ ਹੈ ਵਾਟਰ ਸਪਲਾਈ ਮਹਿਕਮਾ ਵੀ ਗੂੜ੍ਹੀ ਨੀਂਦ ਸੁੱਤਾ ਪਿਆ ਤੇ ਕੋਈ ਲਿਖ ਕੇ ਤਜਵੀਜ਼ ਜਿਹੜੀ ਉਹ ਨਹੀਂ ਭੇਜੀ ਜਾ ਰਹੀ। ਸੋ ਤਜਵੀਜ਼ ਭੇਜੀ ਜਾਣੀ ਆ। ਆਹ ਜਿਹੜਾ ਨਾਲਾ ਦੇਖੋ, ਨਾਲ ਨਾਲ ਹੀ ਇਹ ਜਾਂਦਾ, ਉਦੋਂ ਪਾਰ ਹੁੰਦਾ। ਇਹਦਾ ਪਾਣੀ ਜਿਹੜਾ ਸਾਰਾ ਇਹਦੇ ਵਿੱਚ ਡਿੱਗਦਾ। ਇਹਦੇ ਨਾਲ ਫਿਰ ਘੁੰਮ ਕੇ ਨਾਲ ਨਾਲ ਇਹਦੇ ਪਰਲੇ ਪਾਸੇ ਨਾਲਾ ਆ ਜਾਂਦਾ, ਉਹਨੂੰ ਕਦੀ ਸਾਫ਼ ਹੀ ਨਹੀਂ ਕੀਤਾ, ਕਰਵਾਇਆ ਨਹੀਂ, ਉਹਦਾ ਵੀ ਪਾਣੀ ਜਿਹੜਾ ਸਾਰਾ ਉਹ ਵਿੱਚ ਗਿਰਦਾ ਆ ਤੇ ਇਸ ਕਰਕੇ ਨਿਕਾਸੀ ਨਾ ਹੋਣ ਸਾਰਾ ਗੰਦਾ ਪਾਣੀ ਵਿੱਚ ਹੀ ਜਾਂਦਾ।
ਸੋ ਇੱਥੇ ਹੀ ਸਮਾਪਤੀ ਕਰਦੇ ਹਾਂ। ਫੇਰ।